ਸਾਰਿਆਂ ਨਾਲੋਂ ਪਹਿਲਾਂ ਮੈਂ ਆਪਣੇ ਛੋਟੇ ਭਾਈ, ਸਾਡੇ ਪਾਰਟੀ ਦੇ ਨਜ਼ਦੀਕੀ ਵਰਕਰ ਤੇ ਸਾਥੀ, ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਕਾਲਾ ਢਿੱਲੋਂ ਜੀ ਕਹਿੰਦੇ ਹਾਂ, ਸਰਦਾਰ ਕੁਲਦੀਪ ਸਿੰਘ ਢਿੱਲੋਂ ਜੀ, ਉਹਨਾਂ ਨੂੰ ਲੱਖ ਲੱਖ ਮੁਬਾਰਕ ਦੇਵਾਂਗਾ। ਬਹੁਤ ਵੱਡੀ ਇਹ ਜਿਹੜੀ ਜਿੱਤ ਹੋਈ ਹੈ, ਇਹਦੇ ਵਾਸਤੇ ਮੈਂ ਤੇ ਮੇਰੇ ਸਾਥੀ, ਖੱਬੇ ਹੱਥ ਸਾਡੇ ਆਲ ਇੰਡੀਆ ਸਾਡੀ ਪਾਰਟੀ ਦੇ ਜਿਹੜੇ ਡਿਪਟੀ ਖਜ਼ਾਨਚੀ ਨੇ, ਮੇਰੇ ਛੋਟੇ ਭਾਈ ਫਾਰਮਰ ਐਮਪੀ ਰਹਿ ਚੁੱਕੇ ਨੇ ਵਿਜੇਂਦਰ ਸਿੰਗਲਾ ਸਾਹਿਬ, ਸਾਹਿਬ ਬਲਵੀਰ ਸਿੰਘ ਸਿੱਧੂ ਜੀ ਸਾਡੇ ਫਾਰਮਰ ਹੈਲਥ ਮਿਨਿਸਟਰ, ਸੱਜੇ ਹੱਥ ਸਾਡੇ ਸਰ ਸੁਰਿੰਦਰਪਾਲ ਸਿੱਬੀਆ ਜੀ ਸੰਗਰੂਰ ਦੇ ਜ਼ਿਲ੍ਹਾ ਪ੍ਰਧਾਨ ਤੇ ਐਕਸ ਐਮਐਲਏ ਸਾਹਿਬ, ਸਾਡੀ ਭੈਣ ਗੁਰਸ਼ਰਨ ਕੌਰ ਰੰਧਾਵਾ ਜੀ ਜਿਹੜੇ ਮਹਿਲਾ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ, ਸਰ ਜਸਪ੍ਰੀਤ ਸਿੰਘ ਜੀ ਵਕੀਲ ਸਾਹਿਬ ਜਿਨ੍ਹਾਂ ਬੜਾ ਨੁਮਾਇਆ ਰੋਲ ਇੱਥੇ ਕੀਤਾ, ਹੈਪੀ ਜੀ ਮੁਕਤਸਰ ਵਾਲੇ, ਉਹ ਵੀ ਸਾਰੇ ਆਏ ਤੇ ਸਾਰੇ ਸਾਥੀ। ਬਹੁਤ ਬਹੁਤ ਮੈਂ ਸਾਰੇ ਹੀ ਪੰਜਾਬ ਕਾਂਗਰਸ ਵੱਲੋਂ ਅੱਜ ਬਰਨਾਲੇ ਦੇ ਸਾਰੇ ਹੀ ਵੋਟਰਸ ਹੱਥ ਜੋੜ ਕੇ ਅਸੀਂ ਉਹਨਾਂ ਨੂੰ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ। ਸਾਡੇ ਕੋਲ ਸ਼ਬਦ ਨਹੀਂ ਹਨ ਜਿਨ੍ਹਾਂ ਨਾਲ ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ ਤੇ ਪੰਜਾਬ ਪ੍ਰਦੇਸ਼ ਕਾਂਗਰਸ ਹੈ ਉਹ ਸ਼ੁਕਰੀਆ ਅਦਾ ਕਰ ਸਕੇ, ਕਿਉਂਕਿ ਮੈਂ ਸਮਝਦਾ ਬਹੁਤ ਵੱਡੀ ਜਿੱਤ ਜਿਹੜੀ ਹੈ, ਇਹ ਆਪ ਦਾ ਜਿਹੜਾ ਗੜ੍ਹ ਹੈ, ਇਹ ਉਹ ਹੈ ਜਿਹੜੀ ਪਾਰਟੀ ਹੈ ਇਸ ਟਾਈਮ ਸਰਕਾਰ ਦੇ ਵਿੱਚ, ਇਹਦਾ ਸਾਰਿਆਂ ਨਾਲੋਂ ਵੱਡਾ ਕਿਲ੍ਹਾ ਜਿਹੜਾ ਬਰਨਾਲੇ ਦਾ, ਉਹ ਅੱਜ ਕਿਲ੍ਹਾ ਜਿਹੜਾ ਉਹ ਤਸਤ ਪਸਤ ਹੋ ਗਿਆ। ਪੰਜਾਬ ਦੀਆਂ ਬਾਕੀ ਚੋਣਾਂ ਤੇ ਜਿਹੜੀ ਤੁਹਾਡੀ ਗੱਲ ਹੋਏਗੀ ਮੈਂ ਜ਼ਰੂਰ ਕਰਾਂਗਾ, ਪਰ ਸਾਰਿਆਂ ਨਾਲੋਂ ਪਹਿਲੇ ਇੱਕ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੈ ਕਿ ਮਾਲਵੇ ਦੇ ਹਾਰਟ ਦੇ ਵਿੱਚ ਜਿਹੜਾ ਮਾਲਵੇ ਦਾ ਜਿੱਥੋਂ ਸਿਆਸਤ ਦਾ ਧੁਰਾ ਜਿਹਨੂੰ ਅਸੀਂ ਕਹਿੰਦੇ, ਉਸ ਸਿਆਸਤ ਦੇ ਧੁਰੇ ਦੇ ਵਿੱਚ ਕੇਜਰੀਵਾਲ ਸਾਹਿਬ ਦਾ ਆਣਾ, ਮਾਨ ਸਾਹਿਬ ਦਾ ਕਈ ਦਫਾ ਇੱਥੇ ਆਣਾ ਤੇ ਆਪ ਦਾ ਇੱਥੇ ਤਸਤ ਪਸਤ ਹੋਣਾ ਜਿਹੜਾ ਇੱਕ ਕਲੀਅਰ ਕੱਟ ਮੈਸੇਜ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਆ ਰਹੀ ਹੈ ਤੇ ਆਪ ਜਾ ਰਹੀ ਹੈ। ਤਾਂ ਮੈਂ ਜਿਹੜੀ ਮੁਬਾਰਕਬਾਦ ਇੱਥੇ ਇਹਨਾਂ ਨੂੰ ਪੇਸ਼ ਕਰਨਾ ਚਾਹਾਂਗਾ ਤੇ ਨਿਰੀ ਇਹਨਾਂ ਨੂੰ ਨਹੀਂ, ਸਾਰੇ ਮੇਰੇ ਜਿਹੜੇ ਸਾਥੀ ਪਿੱਛੇ ਖੜੇ ਜਾਂ ਆਲੇ ਦੁਆਲੇ ਜਿਨ੍ਹਾਂ ਨੂੰ ਕਈ ਬਹੁਤ ਸਾਰੇ ਸਾਥੀਆਂ ਨੂੰ, ਸਾਡੇ ਵੀਰਾਂ ਨੂੰ, ਭੈਣਾਂ ਨੂੰ ਜਗ੍ਹਾ ਨਹੀਂ ਮਿਲ ਸਕੀ, ਹਰ ਉਹ ਸਾਥੀ ਦਾ ਜਿਹੜੇ ਸਾਡੇ ਬੂਥਾਂ ਤੇ ਬੈਠੇ ਨੇ, ਜਿਨ੍ਹਾਂ ਰਾਤ ਦਿਨ ਪਿੰਡਾਂ ਵਿੱਚ ਲਾਈਏ, ਸ਼ਹਿਰ ਵਿੱਚ ਲਾਈਏ ਤੇ ਪੰਜਾਬ ਦੇ ਵਿੱਚੋਂ ਵੀ ਜਿਹੜੇ ਪੰਜ ਚਾਰ ਜ਼ਿਲ੍ਹਿਆਂ ਦੀ ਇੱਥੇ ਡਿਊਟੀਆਂ ਲੱਗੀਆਂ, ਉਹ ਇੱਥੇ ਭਾਵੇਂ ਅੱਜ ਨਹੀਂ, ਮੈਂ ਵੀ ਆਪਣੇ ਜ਼ਿਲ੍ਹੇ ਤੋਂ ਅੱਜ ਹਾਜ਼ਰੀ ਲਵਾ ਕੇ ਤੇ ਇਸ ਗੱਲ ਕਾਰਨ ਹੀ ਲੇਟ ਹੋਇਆ ਕਿ ਮੈਨੂੰ ਪਹੁੰਚੇ ਚੌਵੀ ਸਾਢੇ ਤਿੰਨ ਚਾਰ ਘੰਟੇ ਲੱਗ ਗਏ। ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ। ਤੇ ਸਮੁੱਚੇ ਪੰਜਾਬ 'ਚ ਵੀ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਕਲੋਜ਼ਲੀ ਵਾਚ ਕਰੋ, ਜਿਹੜੀ ਗੱਲ ਮੈਂ ਪਹਿਲੇ ਦਿਨ ਇਸੇ ਹੀ ਤੁਹਾਡੇ press club, sorry Barnala club 'ਚ ਕਹੀ ਸੀ ਕਿ ਅਕਾਲੀ ਦਲ ਜਿਹੜਾ ਬਾਹਰ ਰਿਹਾ, ਇੱਕ ਸੋਚੀ ਸਮਝੀ ਰਣਨੀਤੀ ਨਾਲ ਬਾਹਰ ਰਿਹਾ।